ਆ ਜਾ, ਬਹਿ ਜਾ। ਕਰਾ ਆਇਆ ਸਮਝੌਤਾ? ਹਾਂ, ਜਾ ਆਇਆ ਯਾਰ, ਕਰਾ ਆਇਆ ਸਮਝੌਤਾ। ਮੈਨੂੰ ਨਹੀਂ ਲੱਗਦਾ ਉਹਨਾਂ ਦਾ ਸਿਰੇ ਚੜ੍ਹੂਗਾ। ਮੈਂ ਤਾਂ ਵਿਆਹ ਤੋਂ ਪਹਿਲਾਂ ਦੱਸਤਾ ਸੀ ਵੀ ਇਹ ਸਿਰੇ ਨਹੀਂ ਚੜ੍ਹਦਾ। ਕੰਜਰਾ ਸੜਿਆ, ਤੇਰੀ ਤਾਂ ਜ਼ੁਬਾਨ ਹੀ ਕੁਲੈਹਣੀ ਹੈਗੀ, ਤੂੰ ਤਾਂ ਪਹਿਲਾਂ ਹੀ ਬੋਲ ਕਰਤੇ ਸੀ ਵੀ ਇਹ ਨਹੀਂ ਸਿਰੇ ਚੜ੍ਹਦਾ। ਉਹ ਕਾਲੀ ਜ਼ੁਬਾਨ ਕਾਹਨੂੰ ਆਗੀ, ਉੱਠੀ ਧੂੜ ਤੋਂ ਹਨੇਰੀ ਦਾ ਪਤਾ ਲੱਗ ਜਾਂਦਾ ਹੈਗਾ ਵੀ ਹਨੇਰੀ ਆਉਣ ਵਾਲੀ ਹੈ ਜਾਂ ਮੀਂਹ ਆਉਣ ਵਾਲਾ ਹੈਗਾ। ਇਹ ਵੀ ਜ਼ਿੰਦਗੀ ਦੇ ਤਜਰਬੇ ਹੈਗੇ। ਉਹ ਭਰਾਵਾ, ਅੱਜ ਕੱਲ੍ਹ ਦੇ ਜਵਾਕ ਪੜ੍ਹੇ ਲਿਖੇ ਹੈਗੇ, ਆਪਦੀ ਮਰਜ਼ੀ ਨਾਲ ਕਰਾਉਂਦੇ ਆ। ਚੱਲ ਤੂੰ ਸੁਣਾ, ਤੂੰ ਕੀ ਦੁਨੀਆਂਦਾਰੀ ਬਾਰੇ ਜਾਣਦਾ? ਹਾਂ, ਤੁਹਾਡੀ ਤਾਂ ਨਿਗਾਹ ਸਾਰੇ ਪਿੰਡ 'ਤੇ ਹੀ ਹੁੰਦੀ ਹੈਗੀ, ਬੈਠੇ ਰਹਿੰਦੇ ਹੋਵੋਗੇ। ਉਹ ਸੁਣ ਲੈ, ਦੋਨਾਂ 'ਚ ਫਰਕ ਕੀ ਹੁੰਦਾ ਲਵ ਮੈਰਿਜ ਤੇ ਅਰੇਂਜ ਮੈਰਿਜ 'ਚ। ਜਿਹੜੀ ਹੁੰਦੀ ਅਰੇਂਜ ਮੈਰਿਜ ਵੀ ਵਿਚੋਲੇ ਰਾਹੀਂ ਹੋਈ ਆ, ਉਹਦੇ ਵਿੱਚ ਆਪਾਂ ਪੂਰੀ ਛਾਣਬੀਣ ਕਰਦੇ ਹਾਂ। ਛਾਣਬੀਣ ਕਿਵੇਂ ਕਰਦੇ ਹਾਂ? ਸਾਰੇ ਮਾੜੇ ਪੱਖ ਦੇਖਦੇ ਹਾਂ। ਇਹਦਾ ਘਰ ਵੀ ਹੈ ਨਹੀਂ, ਕੰਮ ਨਹੀਂ ਕਰਦਾ, ਮਾਂ ਕਿਵੇਂ ਆ, ਪਿਓ ਕਿਵੇਂ ਆ, ਖਾਨਦਾਨ ਕਿਵੇਂ ਆ, ਸਾਰਾ ਕੁਛ ਦੇਖ ਕੇ ਫੇਰ ਚੰਗੇ ਪੱਖ ਵਿੱਚੋਂ ਲੱਭਦੇ ਹਾਂ, ਹੈਗੇ ਆ, ਜੇ ਹੈਗੇ ਆ ਤਾਂ ਆਪਾਂ ਕਰਦੇ ਹਾਂ। ਜਿਹੜੀ ਹੁੰਦੀ ਆ ਲਵ ਮੈਰਿਜ, ਉਹ 'ਚ ਸਾਰਾ ਕੁਝ ਚੰਗਾ ਹੀ ਚੰਗਾ ਦੇਖਿਆ ਜਾਂਦਾ, ਮਾੜਾ ਪੱਖ ਹੀ ਨਹੀਂ ਦੇਖਦੇ। ਕੁੜੀ ਤੇ ਮੁੰਡਾ ਇੱਕ ਦੂਜੇ 'ਚੋਂ ਚੰਗਾ ਹੀ ਦੇਖਣਗੇ, ਮਾੜਾ ਉਹਨਾਂ ਨੂੰ ਨਾ ਜਦੋਂ ਜਵਾਕ ਜੰਮ ਪੈਂਦਾ, ਸਾਲ ਕੁ ਬਾਅਦ ਕਬੀਲਦਾਰੀ ਗਲ ਪੈਂਦੀ ਆ, ਫੇਰ ਦਿਸਣਾ ਸ਼ੁਰੂ ਹੁੰਦਾ, ਫੇਰ ਉਦੂੰ ਬਾਅਦ ਪੈਂਦੇ ਆ ਰੌਲੇ। ਜਿਹੜਾ ਕੁਛ ਉਹਨਾਂ ਨੂੰ ਸਾਲ ਬਾਅਦ ਦੀਂਹਦਾ ਗਾ ਤੇ ਜਿਹੜਾ ਆਪਣਾ ਹੁੰਦਾ ਵਿਚੋਲੇ ਰਾਹੀਂ ਰਿਸ਼ਤਾ ਹੋਇਆ, ਉਹ ਰਿਸ਼ਤਾ ਕਰਨ ਤੋਂ ਪਹਿਲਾਂ ਹੀ ਦੇਖ ਲੈਂਦੇ ਆ। ਲਵ ਮੈਰਿਜ ਦੇ ਵਿੱਚ ਤਾਂ 70 ਤੋਂ 80% ਰਿਸ਼ਤੇ ਟੁੱਟਦੇ ਆ, ਤੇ ਜਿਹੜੇ ਹੁੰਦੇ ਆ ਵਿਚੋਲੇ ਰਾਹੀਂ, ਉਹਦੇ ਵਿੱਚ 70 ਤੋਂ 80% ਸਿਰੇ ਚੜ੍ਹ ਜਾਂਦੇ ਆ, ਵੀ 30% ਕੁ ਪਰਸੈਂਟ ਜਾਂ 20% ਦੇ ਵਿੱਚ ਕਲੇਸ਼ ਹੁੰਦਾ। ਤੇ ਲਵ ਮੈਰਿਜ ਦੇ ਵਿੱਚ 20 ਤੋਂ 30% ਹੀ ਸੁਖੀ ਵਸਦੇ ਆ, ਬਾਕੀ ਸਾਰਾ ਕੁੱਤ ਕਲੇਸ਼ ਹੁੰਦਾ। ਹੁਣ ਤੂੰ ਐਂ ਦੇਖ ਲਾ, ਜਿਵੇਂ ਕਹਿੰਦੇ ਹੁੰਦੇ ਵੀ ਇਸ਼ਕ 'ਚ ਅੰਨ੍ਹੇ ਹੁੰਦੇ ਆ ਇਹ। ਘਰ ਦੇ ਕਹਿ ਦੇਣਗੇ ਵੀ ਉਹਦੀ ਮਾਂ ਭੈੜੀ ਆ, ਲੈ ਮੈਂ ਤਾਂ ਕੁੜੀ ਨਾਲ ਜਾਂ ਮੁੰਡੇ ਨਾਲ ਵਰਤਣਾ, ਮੈਂ ਮਾਂ ਤੋਂ ਕੀ ਲੈਣਾ। ਉਹਦਾ ਪਿਓ ਨਸ਼ਾ ਕਰਦਾ, ਕਹਿਣਗੇ ਲੈ ਮੈਂ ਮੁੰਡੇ ਨਾਲ ਵਰਤਣਾ ਜਾਂ ਕੁੜੀ ਨਾਲ ਵਰਤਣਾ, ਪਿਓ ਤੋਂ ਕੀ ਲੈਣਾ, ਵੀ ਜ਼ਮੀਨ ਤਾਂ ਪਿਓ ਹੀ ਵੇਚੂਗਾ। ਤੇ ਵੀ ਸਾਰਾ ਦਿਨ ਮੁੰਡਾ ਤਾਂ ਕੰਮ 'ਤੇ ਵਗ ਜੂ, ਵੀ ਸਾਰਾ ਦਿਨ ਘਰੇ ਤਾਂ ਮਾਂ ਨਾਲ ਹੀ ਰਹਿਣਾ ਗਾ ਨੂੰਹ ਨੇ। ਜੇ ਮਾਂ ਨਾਲ ਹੀ ਨਾ ਨਿਭੀ ਤੇ ਇਕੱਲਾ ਬੰਦਾ ਕੀ ਕਰ ਲੂਗਾ ਬਾਈ? ਜੋ ਅੱਗੇ ਸਿਆਣੇ ਰਿਸ਼ਤਾ ਕਰਨ ਜਾਂਦੇ ਸੀ ਨਾ, ਉਹਦੀ ਕਹਿ ਦਿੰਦੇ ਵੀ ਭਾਈ ਬੁੜੀ ਦੀ ਅੱਖ ਕੌੜ ਲੱਗਦੀ, ਆਪਾਂ ਨਹੀਂ ਰਿਸ਼ਤਾ ਕਰਦੇ, ਕੁੜੀ ਨੂੰ ਤੰਗ ਕਰੂ। ਜੇ ਬੁੜੀ ਬਾਹਲਾ ਬੋਲਦੀ, ਉਹਦੀ ਦੇਖ ਲੈਂਦੇ ਸੀ, ਭਾਈ ਬੁੜੀ ਬਾਹਲੀ ਚਲਾਕ ਲੱਗਦੀ ਆ, ਇਹ ਤਾਂ ਕਬੀਲਦਾਰੀ 'ਚ ਮੂਹਰੇ ਹੋਊਗੀ, ਇਹ ਤਾਂ ਕੁੜੀ ਨੂੰ ਦੱਬ ਕੇ ਰੱਖੂ ਆਪਣੀ ਨੂੰ। ਜਾਂ ਫਿਰ ਦੇਖ ਲੈਂਦੇ ਸੀ ਭਾਈ ਮੁੰਡੇ ਦਾ ਪਿਓ ਨਸ਼ੇੜੀ ਆਗਾ, ਵੀ ਜਿਹੜਾ ਪਿਓ ਨਸ਼ੇੜੀ ਆ ਤੇ ਮੁੰਡੇ 'ਤੇ ਕੀ ਅਸਰ ਹੋਣਾ ਗਾ। ਜਾਂ ਫਿਰ ਉਹਦਾ ਕੋਈ ਖਾਨਦਾਨ ਦੇਖਦੇ ਵੀ ਬੰਦਾ ਕੰਮ ਕੀ ਕਰਦਾ। ਅੱਗੇ ਤਾਂ ਦੇਖਦੇ ਨਾ ਵੀ ਘਰ-ਬਾਰ, ਘਰ-ਬਾਰ 'ਚ ਕੀ ਦੇਖਦੇ, ਬੰਦੇ ਦਾ ਖਾਨਦਾਨ, ਮੁੰਡੇ ਦਾ ਪਰਿਵਾਰ। ਹੁਣ ਘਰ-ਬਾਰ 'ਚ ਇਕੱਲੀ ਕੋਠੀ ਦੇਖਦੇ ਆ, ਹੈਗੀ ਆ ਬਸ। ਸਾਲ ਬਾਅਦ ਪਤਾ ਲੱਗਦਾ ਵੀ ਬਾਲ ਬਾਲ ਕਰਜ਼ਾਈ ਆ।
ਤੇ ਜਿਹੜੀਆਂ ਗੱਲਾਂ ਤੂੰ ਕਰਦਾ ਫੌਜੀਆ, ਇਹ ਨਹੀਂ ਸਿਰੇ ਚੜ੍ਹਦੀਆਂ। ਇਹਦਾ ਸਾਲ ਬਾਅਦ ਕੁੱਤ ਕਲੇਸ਼ ਸਾਰਿਆਂ 'ਚ ਹੀ ਪੈਂਦਾ ਗਾ, ਜਿਹੜੇ ਲਵ ਮੈਰਿਜ ਕਰਾਉਂਦੇ ਆ, ਕਿਉਂਕਿ ਇਹਨਾਂ ਨੂੰ ਸਾਲ ਬਾਅਦ ਪਤਾ ਲੱਗਦਾ, ਜਦੋਂ ਅੱਖਾਂ ਤੋਂ ਉਹ ਪਿਆਰ ਵਾਲਾ ਪਰਦਾ ਜਿਹਾ ਲਹਿ ਜਾਂਦਾ ਨਾ, ਫੇਰ ਪਤਾ ਲੱਗਦਾ ਮੇਰੀ ਮਾਂ ਸੱਸ ਭੈੜੀ ਆ, ਮੇਰਾ ਸਹੁਰਾ ਭੈੜਾ ਗਾ, ਮੇਰਾ ਆਹ ਨਹੀਂ। ਕੁੜੀ ਆਖੂਗੀ ਮੈਨੂੰ ਸਹੁਰਿਆਂ ਦੇ ਵਿੱਚ ਇਹ ਤੰਗ ਕਰਦੇ ਆ। ਜੇ ਮੁੰਡੇ ਨੇ ਲਵ ਮੈਰਿਜ ਕਰਾਈ ਆ, ਉਹ ਆਖੂਗਾ ਮੇਰੀ ਸੱਸ ਨਹੀਂ ਮੇਰੀ ਘਰ ਵਾਲੀ ਦੇ ਪੈਰ ਲੱਗਣ ਦਿੰਦੀ, ਇਹਨੂੰ ਫੋਨ 'ਤੇ ਪੰਪ ਦੇਈ ਜਾਂਦੀ ਆ। ਜੇ ਭਾਈ ਕਰਾਈ ਹੁੰਦੀ ਅਰੇਂਜ ਮੈਰਿਜ, ਜੇ ਕੋਈ ਉੱਨੀ ਇੱਕੀ ਹੁੰਦੀ ਆ, ਅਗਲਾ ਵਿਚੋਲੇ ਕੋਲੇ ਜਾਂਦਾ, ਅਗਲਾ ਪੰਚਾਇਤ ਕੋਲੇ ਜਾਂਦਾ, ਮਾਂ ਪਿਓ ਕੁੜੀ ਵਾਲਿਆਂ ਕੋਲੇ ਜਾਂਦਾ, ਕੁੜੀ ਵਾਲੇ ਮਾਂ ਪਿਓ ਮੁੰਡੇ ਵਾਲਿਆਂ ਕੋਲੇ ਜਾਂਦੇ ਆ, ਕੋਈ ਰਾਏ ਮਸ਼ਵਰਾ ਕਰਦੇ ਆ, ਕੋਈ ਸਮਝੌਤਾ ਕਰਾਉਂਦੇ ਆ, ਦੋਨੇ ਜੀਆਂ ਨੂੰ ਝਿੜਕਦੇ ਆਗੇ। ਜਦੋਂ ਕਹਿੰਦੇ ਮੀਆਂ ਬੀਵੀ ਰਾਜੀ, ਕੀ ਕਰੂਗਾ ਕਾਜੀ? ਫਿਰ ਕਾਜੀ ਕੀ ਉਹਦੇ ਵਿੱਚ ਕਰ ਲੂਗਾ ਆ ਕੇ? ਕਿਹਦਾ ਸਮਝੌਤਾ ਕਰਾ ਲੂ ਜੋ ਮੀਆਂ ਬੀਵੀ ਰਾਜੀ ਆ? ਤੇ ਜਦੋਂ ਮੀਆਂ ਬੀਵੀ 'ਚ ਕੁੱਤ ਕਲੇਸ਼ ਪੈ ਗਿਆ, ਫਿਰ ਜੱਜ ਵਕੀਲ ਵੀ ਨਹੀਂ ਕੁਛ ਕਰ ਸਕਦੇ ਬਈ। ਆਹ ਫਰਕ ਹੁੰਦੇ ਆ ਇਹਨਾਂ ਦੇ ਵਿੱਚ ਸਮਝੌਤੇ। ਇਹਦਾ ਮਤਲਬ ਕਹਿਣ ਦੇ ਵੀ ਜੇ ਅਸੀਂ ਬਈ ਵਿਆਹ ਨਹੀਂ ਕਰਾਇਆ, ਇਹਦਾ ਮਤਲਬ ਇਹ ਨਹੀਂ ਗਾ ਸਾਨੂੰ ਦੁਨੀਆਂਦਾਰੀ ਬਾਰੇ ਨਹੀਂ ਪਤਾ। ਸਭ ਕੁਛ ਪਤਾ ਸੀ, ਪੰਗਾ ਨਹੀਂ ਲਿਆ। ਹੈਂ, ਤੁਰੇ ਫਿਰਦੇ ਹੋ ਨਾ ਹੁਣ ਤੁਸੀਂ, ਖਾਈ ਚਲੋ ਠੇਬੇ। ਇਹ ਫਰਕ ਹੁੰਦੇ ਆ ਚੰਗਾ ਤੇ ਮਾੜਾ। ਇਹ ਨਾ ਮਾਈਂਡ ਸੈੱਟ ਹੁੰਦਾ ਬਸ, ਜਦੋਂ ਕੁੜੀ ਮੁੰਡੇ ਦਾ ਦਿਮਾਗ ਸੈੱਟ ਹੋ ਜੇ ਬਸ ਵੀ ਇੱਥੇ ਕਰਾਉਣਾ ਤਾਂ ਕਰਾਉਣਾ ਹੀ ਆ। ਫੇਰ ਜਦੋਂ ਇਹਨਾਂ ਦਾ ਦਿਮਾਗ ਸੈੱਟ ਹੋ ਜੇ ਵੀ ਤਲਾਕ ਲੈਣਾ ਤਾਂ ਲੈਣਾ ਹੀ ਆ, ਤੇਰੇ ਵਰਗੇ ਭਾਵੇਂ 3700 ਪੰਚਾਇਤਾਂ ਤੁਰੀਆਂ ਫਿਰਨ ਇਹਨਾਂ ਦੇ ਵਿੱਚ। ਇਹ ਨਹੀਂ ਮੰਨਦੇ ਹੁੰਦੇ ਕਿਸੇ, ਨਾ ਤੇ ਇਹ ਵਿਆਹ ਕਰਾਉਣ ਵੇਲੇ ਕਿਸੇ ਕੰਜਰ ਦੀ ਮੰਨਣ। ਇਹ ਕਹਿਣਗੇ ਬਸ ਵਿਆਹ ਕਰਾਉਣਾ ਤਾਂ ਕਰਾਉਣਾ ਹੀ ਆ। ਤੇ ਨਾ ਬਈ ਇਹ ਤਲਾਕ ਦੇਣ ਵੇਲੇ ਕਿਸੇ ਕੰਜਰ ਦੀ ਮੰਨਣ, ਜੇ ਦੇਣਾ ਤਾਂ ਦੇਣਾ ਹੀ ਆ, ਤੁਹਾਡੇ ਵਰਗੀਆਂ ਭਾਵੇਂ ਸੱਤ ਪੰਚਾਇਤਾਂ ਬੈਠੀਆਂ ਰਹਿਣ ਇਹਨਾਂ ਵਿੱਚ ਜਾ ਕੇ।